ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਦੋਸਤੋ ਵੀਰ ਸੋਨੂ ਦੇ ਕੋਲੇ ਪਹੁੰਚੇ ਆ ਦੋਸਤੋ, ਤੇ ਵਿਕਰੀ ਵਾਲੇ ਪਸ਼ੂ ਇਸ ਘਰੋਂ ਆਪਾਂ ਤੁਹਾਨੂੰ ਬਹੁਤ ਸਾਰੇ ਦਿਖਾਏ ਆ ਪਿਛਲੀਆਂ ਵੀਡੀਓ ਦੇ ਵਿੱਚ, ਤੇ ਅੱਜ ਵੀ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ। ਛੇ ਸੱਤ ਨਗ, ਛੇ ਨਗ ਹੋਣਗੇ ਬਿਲਕੁਲ, ਤੇ ਸੂਏ ਸਵਾਏ ਆ ਸਾਰੇ, ਠੀਕ ਆ ਜੀ। ਤੇ ਪ੍ਰੋਪਰ ਇਨਫੋਰਮੇਸ਼ਨ ਵੀਰ ਸੋਨੂ ਦੇ ਨਾਲ ਗੱਲਬਾਤ ਕਰ ਲਾਂਗੇ। ਤੇ ਸੱਤ ਜੁਲਾਈ ਨੂੰ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਸਮਾਂ ਦੋਸਤੋ ਸ਼ਾਮ ਦੇ ਛੇ ਵਜੇ ਦਾ ਹੋਵੇਗਾ। ਗੱਲਬਾਤ ਆਪਾਂ ਵੀਰ ਸੋਨੂ ਦੇ ਨਾਲ ਕਰਦੇ ਹਾਂ, ਡਿਟੇਲ ਪੁੱਛ ਲੈਂਦੇ ਹਾਂ। ਜਿਸ ਫਾਰਮਰ ਵੀਰ ਨੂੰ, ਕਿਸਾਨ ਵੀਰ ਨੂੰ ਪਸ਼ੂ ਪਸੰਦ ਆਊਗਾ, ਜਿੱਦਾਂ ਦਾ ਪਸੰਦ ਆਊਗਾ, ਚੁਆਈ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਕਰ ਲਿਓ। ਆਓ ਲੈਂਦੇ ਹਾਂ ਵੇਰਵਾ, ਡਿਟੇਲ ਪੁੱਛਦੇ ਹਾਂ ਵੀਰ ਸੋਨੂ ਤੋਂ। ਸਭ ਤੋਂ ਪਹਿਲਾਂ ਵੀਰੇ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ, ਵਧਾਈਆਂ ਹੋਣ ਤੁਹਾਨੂੰ ਨਾਲੇ ਗੱਡੀ ਦੀਆਂ ਵੀਰ।
<laughs> ਤੁਹਾਨੂੰ ਵੀ ਬਹੁਤ ਬਹੁਤ ਭਰਾਵਾਂ ਨੂੰ ਤੁਹਾਡੇ ਸਦਕਾ।
ਹਾਂਜੀ ਹਾਂਜੀ, ਜੀ ਆਇਆਂ ਨੂੰ ਵੀਰੇ, ਜੀ ਆਇਆਂ ਨੂੰ, ਸਾਰੇ ਵੀਰਾਂ ਨੂੰ ਜੀ ਆਇਆਂ ਨੂੰ।
ਹਾਂਜੀ ਹਾਂਜੀ, ਤੇ ਸੋਨੂ ਵੀਰੇ ਹੋਰ ਸਿਹਤਾਂ ਰਾਜੀ ਬਾਜੀ, ਤੇ ਪਸ਼ੂ ਵਪਾਰ ਵਧੀਆ ਚੱਲੀ ਜਾਂਦਾ ਕੰਮ?
ਹਾਂਜੀ ਹਾਂ, ਵਧੀਆ ਵੀਰ ਜੀ, ਵਧੀਆ, ਬਹੁਤ ਕਿਰਪਾ ਮਹਾਰਾਜ ਦੀ, ਜਿਵੇਂ ਆਖੀ ਜਾਈਏ।
ਠੀਕ ਆ। ਅੱਜ ਨਗ ਕਿੰਨੇ ਆਪਣੇ ਕੋਲ ਵਿਕਾਊ?
ਹਾਂਜੀ ਹਾਂਜੀ। ਛੇ ਜੀ ਟੋਟਲ, ਛੇ, ਸਾਰੀਆਂ ਛੇ ਤਾਜ਼ੀਆਂ ਸੂਈਆਂ ਵੀਰੇ।
ਛੇ ਪਸ਼ੂ ਆ ਤੇ ਸਾਰੀਆਂ ਸੂਈਆਂ ਸਵਾਈਆਂ। ਛੇ ਦੀਆਂ ਛੇ ਮੱਝਾਂ ਜਿਹੜੀਆਂ ਦੋਸਤੋ ਝੋਟੀਆਂ ਸੂਈਆਂ ਸਵਾਈਆਂ, ਕੋਈ ਇੱਕ ਨਹੀਂ ਦੋ ਨਹੀਂ, ਜਿਹੜੀ ਮਰਜ਼ੀ ਪਸੰਦ ਕਰਕੇ ਲੈ ਜਿਓ, ਠੀਕ ਆ।
ਹਾਂ ਚਲੋ
ਤੇ ਆ ਪਹਿਲੀ ਆਪਾਂ ਬੱਲੀ ਤੋਂ ਸਟਾਰਟ ਕਰ ਲਈਏ।
ਹਾਂਜੀ, niliravi ਤੇ ਕਰੋ ਸਟਾਰਟ।
ਆ niliravi ਤੋਂ ਦੋਸਤੋ ਆਪਾਂ ਸਟਾਰਟ ਕਰ ਲੈਨੇ ਆ।
ਦੋ ਦਿਨਾਂ ਦੀ ਵੀਰੇ ਸੂਈ,
ਤੇ ਦੋ ਦਿਨਾਂ ਦੀ ਸੂਈ ਆ, ਤੇ ਸੂਆ ਸੋਨੂੰ ਵੀਰ ਦੂਜਾ ਸੂਆ, ਮਗਰ ਕੱਟਾ, ਦੋ ਦਿਨਾਂ ਦੀ ਸੂਈ ਆ ਦੋਸਤੋ।
ਦੂਜਾ ਸੂਆ ਵੀਰ ਜੀ, ਕੱਟਾ। ਹਾਂਜੀ
ਤੇ ਬੌਲਾ ਕਿੰਨਾ ਜੀ?
ਵੀਰ ਜੀ, ਅੱਠ ਕਿਲੋ ਨੌ ਕਿਲੋ ਚ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ, ਤੇ ਦੂਜਾ ਤੀਜਾ ਦਿਨ ਤੁਸੀਂ ਕਾਊਂਟ ਕਰ ਲਓ ਦੋਸਤੋ।
ਹਾਂਜੀ,
ਤੇ
ਪਿਓਰ niliravi ਦੀ ਚਵਾਈ ਇੱਕ ਨੰਬਰ ਹੈ ਜੀ।
ਠੀਕ ਆ ਜੀ, niliravi ਦੇ ਵਿੱਚ ਮੱਥਾ ਮੁੱਥਾ ਬੱਲਾ, ਬਾਕੀ ਮਾਰਕਿੰਗ ਤੁਹਾਡੇ ਸਾਹਮਣੇ ਆ। ਆਹ ਥਣ ਲੇਵਾ ਦੋਸਤੋ, ਠੀਕ ਆ। ਤੇ ਨੌ ਕਿਲੋ ਹੈਗਾ ਜੀ, ਅੱਠ ਨੌ ਕਿਲੋ ਬੌਲਾ।
ਹਾਂ, ਅੱਠ ਕਿਲੋ ਬੋਲਾ ਮੰਨੋ ਤੁਸੀਂ, ਨੌ ਆਪਾਂ ਸਾਫ਼ ਨਹੀਂ ਕੀਤੀ ਅਜੇ।
ਠੀਕ ਆ ਜੀ, ਸਾਫ ਨਹੀਂ ਕੀਤੀ।
ਹਾਂਜੀ ਹਾਂ, ਖੁੱਲਾ ਡੁੱਲਾ ਬੋਲਾ ਜਿਹੜਾ ਨਾ ਤੋੜ ਵਾਲਾ ਆਹ ਬੱਚਾ ਜੀ ਵੀਰ ਜੀ, ਲਓ ਬੱਚਾ
ਅੱਠ ਕਿਲੋ ਜਿਹੜਾ ਦੋਸਤੋ ਬੌਲਾ ਤੁਸੀਂ ਮੰਨ ਕੇ ਆਹ ਕਰੋ। ਥੱਲੇ ਜਿਹੜਾ ਮੇਲ ਕਾਫ ਆ, ਕੱਟਾ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਬਿਲਕੁਲ ਕੱਦ ਕਾਠ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਥਣ ਭਾਂਡਾ ਬਿਲਕੁਲ ਚੌਰਸ ਆ। ਆਹ ਜਿਹੜਾ ਮਗਰ ਮੇਲ ਕਾਫ ਆ, ਬਿਲਕੁਲ ਧੋਤੀਆਂ ਲੱਤਾਂ ਬਿਲਕੁਲ, ਠੀਕ ਆ ਜੀ। ਆਹ ਦੇਖੋ ਜਰਾ, ਠੀਕ ਆ ਜੀ। ਥਣ ਚੱਡੇ ਦੀ ਜਿਹੜੀ ਦੋਸਤੋ ਸਫਾਈ ਆ ਪੂਰੀ ਬਿਲਕੁਲ। ਆਹ ਥਣ ਜਿਹੜਾ ਦੋਸਤੋ ਪਤਲੇ ਥਣ ਆ, ਬਿਲਕੁਲ ਸਪੇਸ ਚੰਗੀ ਆ। ਤੇ ਆਹ ਫੇਸ ਕੁਆਲਿਟੀ ਆ ਜੀ। ਲਓ ਜੀ,
ਵੀਰ ਜੀ, ਕੋਈ ਚੰਗੀ ਸੇਵਾ ਕਰੂ ਤੇਰਾਂ ਚੌਦਾਂ ਕਿਲੋ ਦੁੱਧ ਦਊਗੀ।
ਬਿਲਕੁਲ ਬਿਲਕੁਲ ਜੀ, ਭਾਂਡਾ ਭੁੰਡਾ ਦੱਸਣ ਡਿਆ ਸਾਰਾ ਕੁਝ
ਹਾਂਜੀ, ਚੰਗੀ ਸੇਵਾ ਕਰੂਗਾ ਕੋਈ, ਬਹੁਤ ਵਧੀਆ ਚਵਾਈ ਇੱਕ ਨੰਬਰ, ਛੋਟਾ ਬੱਚਾ ਚੋਲੇ ਭਾਂ।
ਬਿਲਕੁਲ।
ਮੁੱਲ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਹਾਂ ਨਾ ਛਿਹੱਤਰ ਹਜ਼ਾਰ ਰੁਪਈਏ ਦੀ।
ਹਾਂਜੀ, ਛਿਹੱਤਰ ਹਜ਼ਾਰ ਦੀ।
ਹਾਂਜੀ ਹਾਂ, ਛਿਹੱਤਰ ਹਜ਼ਾਰ ਰੁਪਈਏ ਦੀ ਬਿਲਕੁਲ ਮੁੱਲ ਆਪਾਂ ਜਾਇਜ਼ ਪਾਉਣੇ ਆ।
ਹਾਂ ਨਾ ਜਿਹੜੀ ਦੋਸਤੋ ਛਿਹੱਤਰ ਹਜ਼ਾਰ ਦੀ ਆ। ਮੁੱਲ ਵੀਰਾਂ ਦਾ ਭਾਵੇਂ ਪਚਾਸੀ ਕਰ ਲਓ, ਛਿਆਸੀ ਕਰ ਲਓ, ਠੀਕ ਆ।
ਹਾਂਜੀ,
ਛਿਹੱਤਰ ਹਜ਼ਾਰ ਜਿਹੜੀ ਦੋਸਤੋ ਇੱਕ ਵਾਰੀ ਕਨਫਰਮ ਕਰ ਲਓ,
ਦਸ ਤੋਂ ਬਾਰਾਂ ਕਿਲੋ ਝੋਟੀ ਖੁੱਲਾ ਡੁੱਲਾ ਦੁੱਧ ਦਊਗੀ ਵੀਰ, ਚਵਾਈ ਇੱਕ ਨੰਬਰ ਹੋਊਗੀ।
ਠੀਕ ਆ।
ਹਾਂਜੀ, ਪਰ ਚਵਾਈ ਕਿਸੇ ਮੈਂ ਦਾ ਫਾਲਟ ਹੋਵੇ ਉਸ ਚੀਜ਼ ਦੇ ਆਪਾਂ ਜ਼ਿੰਮੇਵਾਰ ਹੋਵਾਂਗੇ ਵੀਰ ਜੀ।
ਤੇ ਚੁਆਈ ਦੇ ਵਿੱਚ ਕਿਸੇ ਤਰ੍ਹਾਂ ਦਾ ਜਿਹੜਾ ਦੋਸਤੋ ਡਿਫੈਕਟ ਨਹੀਂ ਹੈਗਾ। ਬਿਲਕੁਲ।
ਤੁਹਾਨੂੰ ਫੋਨ ਲਾਉਣ ਦੀ ਕੋਈ ਲੋੜ ਨਹੀਂ, ਸਾਨੂੰ ਲਾਉਣ ਸਿੱਧਾ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਹਾਂ, ਤੀਜਾ ਪਰਸੋਂ ਦੀ ਸੂਈ ਹੈ ਵੀਰ ਜੀ।
ਤੇ ਅੱਗੇ ਸੋਨੂੰ ਵੀਰੇ ਆਹ ਆ ਗਈ ਵੱਡੀ ਝੋਟੀ ਆਪਣੇ ਕੋਲ, ਪਰਸੋਂ ਦੀ ਸੂਈ,
ਉਹ ਬੱਚਾ ਜੀ ਆਵੇ ਇੱਧਰ ਗਿੱਲਾ ਨਾੜਵਾ ਨਾਲ।
ਪਰਸੋਂ ਦੀ ਸੂਈ ਹੈ। ਤੇ ਆਹ ਜਿਹੜਾ ਵਾਈਟ ਬਿਲਕੁਲ ਉੱਤੇ ਫੁੱਲ ਬਣਿਆ ਦੋਸਤੋ ਮੱਥੇ ਤੇ, ਆਹ ਜਿਹੜਾ ਮੇਲ ਆ ਕਿ ਫੀਮੇਲ?
ਹਾਂਜੀ, ਆ ਮੇਲ ਹੈ ਜੀ, ਮੇਲ।
ਮੇਲ ਆ। ਆ ਕੱਟਾ ਦੂਜੀ ਇਸ ਮੱਝ ਦੇ ਥੱਲੇ ਵੀ, ਠੀਕ ਆ ਜੀ। ਤੇ ਪਿੱਠ ਪੁੱਠੇ ਦੀ ਚੌੜਾਈ ਵੇਖੋ ਦੋਸਤੋ ਵੀ ਕਾਫੀ ਜ਼ਿਆਦਾ ਪਿੱਠ ਪੁੱਠੇ ਦੀ ਚੌੜੀ ਆ।
ਚੌਦਾਂ ਕਿਲੋ ਵੀਰ ਜੀ ਨਾ ਮਾਲਕਾਂ ਦੇ ਅਸੀਂ ਚੋਂਦੇ ਰਹੇ, ਪਰ ਆਪਾਂ ਕੋਈ ਗਰੰਟੀ ਨਹੀਂ ਦੇਣੀ।
ਹਾਂ,
ਦਸ ਕਿਲੋ ਬੋਲਾ ਹੀ ਹੋਊਗਾ ਖੁੱਲਾ ਡੁੱਲਾ ਇਹਨਾਂ ਨੇ।
ਹੈ ਦੂਜੇ ਨਹੀਂ ਹੈ ਜੀ।
ਹਾਂਜੀ, ਦੂਜੇ ਦੂਜੇ ਲਾ ਲਓ, ਤੀਜੇ ਮੰਨ ਲਓ ਤੁਸੀਂ, ਕੋਈ ਫਰਕ ਨਹੀਂ ਇੱਕ ਦੋ ਦਿਨਾਂ ਬਾਈ।
ਲਓ ਵੀ, ਲਓ ਜੀ, ਸੂਆ ਦੋਸਤੋ ਦੂਜਾ ਮੰਨ ਲਓ, ਤੀਜਾ ਮੰਨ ਲਓ, ਕਿਉਂਕਿ ਲੱਗਦੇ ਦੂਜੇ ਵੀ ਆ, ਤੀਜੇ ਵੀ ਕੋਈ ਵੀਰ ਮੰਨ ਸਕਦਾ। ਤੇ
ਪੂਰੀ ਵੱਡੀ ਕੱਦ ਕਾਠ ਵਾਲੀ
ਫੁੱਲ ਵੱਡੀ ਹਾਈਟ ਆ, ਠੀਕ ਹੈ ਜੀ। ਵੱਡੀਆਂ ਮੱਝਾਂ ਦੇ ਵਿੱਚ ਜਿਹੜੀ ਇਸ ਦੀ ਗਿਣਤੀ ਕਰ ਲਿਓ।
ਨਾ ਬੱਚਾ
ਵੀ ਪੁੱਠਾ ਪਾਠਾ ਵੇਖੋਗੇ, ਜਿਹੜਾ ਪਿੱਠ ਪੁੱਠਾ ਬੜਾ ਚੌੜਾ ਤੇ ਥਣ ਭਾਂਡੇ ਦੀ ਇਹ ਵੀ ਬੜੀ ਸਾਫ਼ ਆ ਦੋਸਤੋ, ਠੀਕ ਆ। ਨੋਕ ਵਾਲਾ ਥਣ ਆ ਤੇ ਚੌਂ ਥਣਾਂ ਦੀ ਆਪਸੀ ਜਿਹੜਾ ਤਾਲਮੇਲ ਤੁਸੀਂ ਆ ਦੇਖ ਸਕਦੇ ਹੋ। ਸਪੇਸ ਚੰਗੀ ਹੈ, ਠੀਕ ਹੈ ਜੀ। ਆਹ ਮੂੰਹ ਮੱਥਾ, ਫੇਸ ਕੁਆਲਿਟੀ। ਪਸ਼ੂ ਜਿਹੜੇ ਦੋਸਤੋ ਆਲਮੋਸਟ ਜਿੰਨੇ ਵੀ ਹੁੰਦੇ ਚੰਗੇ ਹੁੰਦੇ ਆ, ਠੀਕ ਆ। ਤੇ ਰੇਟ ਭਾਅ ਪੜਤਾ ਬਿਲਕੁਲ ਜਿਹੜਾ ਥੋੜਾ ਬਹੁਤਾ ਮਾਨਤਾਨ ਉਹ ਮੌਕੇ ਦਾ ਹੋ ਜਾਊਗਾ। ਸੋ ਆਹ ਕਰੋ ਚੈੱਕ ਜੀ,
ਚਵਾਈ ਵੇਖੋ ਸੰਧੂ ਸਾਹਿਬ, ਫਿਰ ਇੰਨੀ ਕੁ ਠੰਡੀ ਕਰਮ ਵਾਲੀ ਛੱਡੀ ਗੱਲਾਂ ਦੀ। ਹਜੇ ਹੱਥ ਤੇ ਸੱਟ ਲੱਗੀ ਕਰਨ ਨੂੰ ਵੇਖੋ ਜੀ।
ਆਹ ਕਰੋ ਚੈੱਕ ਜੀ। ਮੋਗਾ ਹੀ ਹੈ ਕਿ?
ਹਾਂਜੀ,
ਚਲੋ
ਇੰਨੀ ਕੁ ਠੰਡੀ ਕਰਮ ਵਾਲੀ। ਚੌਦਾਂ ਕਿਲੋ ਖੁੱਲਾ ਡੁੱਲਾ ਦੁੱਧ ਦਊਗੀ ਮੈਂ, ਵੀਰ ਸੇਵਾ ਕਰਨ ਵਾਲਾ ਹੋਵੇ ਕੋਈ।
ਠੀਕ ਆ ਜੀ, ਠੀਕ ਆ ਜੀ।
ਚੌਦਾਂ ਕਿਲੋ ਕੁਛ ਨਹੀਂ ਆਂਦਾ, ਸੱਤ ਕਿਲੋ ਡੰਗ ਦਾ ਵੀਰ ਜੀ। ਦਸ ਕਿਲੋ ਬੋਲੀ ਹੋਊਗੀ ਇਹਨਾਂ ਥੱਲੇ ਤਿਆਰ।
ਬਿਲਕੁਲ ਬਿਲਕੁਲ। ਆ ਏਡੀ ਵੱਡੀ ਮੈਂ ਇਹਨੂੰ ਦੱਸੋ ਜੀ।
ਹਾਂਜੀ, ਮੁੱਲ ਵੀਰ ਜੀ ਭਾਵੇਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਨਹੀਂ ਪਚਾਸੀ ਵੀ ਕਰ ਲਈਏ ਤਾਂ ਵੀ ਨਹੀਂ, ਬਿਆਸੀ ਹਜ਼ਾਰ ਦੀ ਹਾਂ ਨਾ।
ਹਾਂਜੀ, ਬਿਆਸੀ ਹਜ਼ਾਰ ਦੀ ਹਾਂ ਨਾ, ਬਿਆਸੀ ਹਜ਼ਾਰ ਦੀ ਦੋਸਤੋ ਜਿਹੜੀ ਯੈਸ ਨੋ ਆ, ਠੀਕ ਆ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਤੁਹਾਡਾ ਮਾਣ ਹੈ।
ਤੇ ਬਿਲਕੁਲ ਬਿਆਸੀ ਹਜ਼ਾਰ ਦੇ ਵਿੱਚ ਫੁੱਲ ਵੱਡੀ ਇਹ ਜਿਹੜੀ ਤੁਹਾਨੂੰ ਦੋਸਤੋ ਮੱਝ ਮਿਲ ਜੂਗੀ।
ਹਾਂਜੀ
ਥਣ ਭਾਂਡਾ ਬੜਾ ਸਾਫ਼ ਆ। ਬਾਕੀ ਤਸੱਲੀ ਤੁਸੀਂ ਕਰ ਹੀ ਲੈਣੀ, ਆਣ ਕੇ ਵੇਖ ਲਿਓ, ਜੋ ਦਿਖਾਈ ਗਈ ਚੀਜ਼ ਉਹ ਮਿਲੂਗੀ। ਬਾਕੀ ਇੱਕ ਵਾਰੀ ਇੱਕ ਬੈਕ ਸਾਈਡ ਤੋਂ ਫਿਰ ਦੇਖ ਲਓ। ਬਿਆਸੀ ਹਜ਼ਾਰ ਦੇ ਵਿੱਚ, ਜਸਟ ਬਿਆਸੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ।
ਹਾਂ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਇੱਕ ਮੱਝ ਦਿਖਾਉਣੇ ਆ, ਤੇ ਇਹ ਵੀ ਸੂਈ ਸਵਾਈ ਆ, ਨਗ ਸਾਰੇ ਸੂਈ ਸਵਾਈ ਆ।
ਹਾਂਜੀ ਹਾਂਜੀ ਸਹੀ ਵੀਰ ਜੀ। ਇਹ ਪੰਜਾਂ ਸੱਤਾਂ ਦਿਨਾਂ ਦੀ ਸੂਈ ਮੱਝ, ਦਸ ਦਸ ਕਿਲੋ ਦੁੱਧ ਖੁੱਲਾ ਡੁੱਲਾ, ਮਾਲਕ ਸਾਰਾ ਦੁੱਧ ਕੱਟੀ ਨਹੀਂ ਛੱਡਦੇ ਰਹੇ ਵੇਖੋ ਜੀ।
ਪੰਜ ਸੱਤ ਦਿਨ ਦਾ ਸਮਾਂ ਹੋ ਗਿਆ।
ਸੰਧੂ ਸਾਹਿਬ ਪੰਜ ਹਜ਼ਾਰ ਦੀ ਆਪਾਂ ਕੱਟੀ ਰੱਖਾਂਗੇ ਦੀ।
ਅੱਛਾ ਜੀ, ਇਹ ਕੱਟੀ ਆ।
ਹਾਂਜੀ, ਕੱਟੀ ਪਿੱਛੇ ਦੇ ਦਸ ਕਿਲੋ ਖੁੱਲਾ ਡੁੱਲਾ ਮੈਂ ਥੱਲੇ ਦੁੱਧ।
ਹਾਂ, ਤੇ ਸੂਆ ਤੀਜਾ ਚੌਥਾ ਹੋਊਗਾ।
ਸੋਵਾ ਤੀਜਾ ਲਾ ਲੈ ਜੀ, ਬੱਚਾ ਚੋਊਗਾ ਨੂੰ ਧਾਰਾ ਕੱਢ ਖਾ ਪੁੱਤਰ, ਮਾਰੀ ਧਾਰਾ, ਮਾਰ ਦੇ ਧਾਰਾ ਹੀ।
ਅੱਛਾ ਜੀ, ਆ ਵੀਰ ਛੋਟਾ ਚੁਆਈ ਕਰਕੇ ਦਿਖਾਊਗਾ ਦੋਸਤੋ।
ਇੰਨੀ ਕੁ ਪੋਲੀ ਪੋਲੀ
ਕਿਸੇ ਭੈਣ ਨੇ ਚੁਆਈ ਕਰਨੀ ਹੈ, ਵੀਰ ਨੇ ਕਰਨੀ, ਬੱਚਾ ਵੀ ਥੱਲੇ ਪਾ ਦੋਗੇ ਉਹ ਵੀ ਚੁਆਈ ਕਰ ਦੂਗਾ, ਵੇਖੋ।
ਚੱਲ ਮਾਰ ਦੇ,
ਠੀਕ ਆ ਜੀ। ਤੇ ਚੁਆਈ ਧਾਰ ਪੋਲੀ ਆ, ਬਾਕੀ ਥਣ ਅਰਲੀਆਂ ਵਰਗੇ ਵੇਖੋ ਜੀ, ਠੀਕ ਆ। ਆਹ ਦੇਖੋ ਜਰਾ,
ਮਾਰ ਦੇ ਮਾਰ।
ਆਹ ਕਰੋ ਚੈੱਕ ਬਈ,
ਦੂਜੇ ਨੇ ਮਾਰ ਦੇ ਪੁੱਤਰ।
ਠੀਕ ਆ। ਤੇ ਮਗਰ ਇਹਦੇ ਥੱਲੇ ਬੱਚਾ ਵੀ ਕੱਟੀ ਆ।
ਕੱਟੀ ਜੀ ਵੀਰ ਜੀ ਐਮ ਉਨੱਤੀ ਦੀ, ਪੰਜ ਹਜ਼ਾਰ ਰੁਪਏ ਦੀ ਆਪਾਂ ਕੱਟੀ ਰੱਖਾਂਗੇ, ਕੋਈ ਬੰਦਾ ਛੱਡ ਕੇ ਜਾਵੇ।
ਅੱਛਾ ਜੀ, ਵੀਰਾਂ ਦਾ ਵੀ ਐਮ ਉਨੱਤੀ ਦੀ ਮਗਰ ਕੱਟੀ ਆ ਤੇ ਪੰਜ ਹਜ਼ਾਰ ਦੀ ਕੱਟੀ ਰੱਖ ਲਾਂਗੇ, ਠੀਕ ਆ ਜੀ।
ਹਾਂਜੀ, ਛੱਡ ਦੇ ਪੁੱਤਰ, ਵਿਖਾ ਦੇ ਉਧਰ ਮਾੜੇ। ਹਾਂਜੀ, ਵੇਖੋ ਥਣ ਥਣ ਚਵਾਈ।
ਤੇ ਚਵਾਪ ਸਮਾ ਜਿਹੜਾ ਇੱਕ ਬਿਲਕੁਲ ਏ ਵਨ ਆ ਦੋਸਤੋ, ਇੱਕ ਨੰਬਰ ਬਿਲਕੁਲ ਚਵਾਪ ਸਮਾ। ਤੇ ਆਹ ਜਿਹੜੀ ਮੱਝ ਆ, ਠੀਕ ਆ ਜੀ, ਸੂਆ ਤੀਜਾ ਸੂਈ ਆ।
ਬੱਚਾ ਕਰ ਹੁੰਦਾ।
ਤੇ ਆਹ ਥਣ ਭਾਂਡਾ ਤੁਹਾਨੂੰ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਤੇ ਚਵਾਈ ਪੋਲੀ ਆ, ਬਾਕੀ ਛੋਟੇ ਵੀਰ ਨੇ ਚਵਾਈ ਕਰਕੇ ਦਿਖਾਤੀ ਆ ਦੋਸਤੋ, ਧਾਰਾਂ ਮਾਰ ਕੇ ਦਿਖਾਈਆਂ ਨੇ, ਬਿਲਕੁਲ ਪੋਲੀ ਚਵਾਈ ਆ। ਆਹ ਦੇਖੋ ਜਰਾ, ਠੀਕ ਆ ਜੀ।
ਕੱਦ ਕਾਠ ਬੇਲ ਲਓ, ਵੇਖੋ ਵੀਰ ਜੀ।
ਬੇਲ ਕਾਫੀ ਹੈ ਦੋਸਤੋ ਤੇ ਕੱਦ ਵੀ ਪੂਰਾ ਉੱਚਾ ਤੇ ਹਵਾਨੇ ਦੀ ਥਣਾਂ ਦੀ ਵੀ ਬਿਲਕੁਲ ਜਿਹੜੀ ਹੈ ਐਨ ਪੂਰੀ ਬੰਬੇ ਪਾਸ ਹੈ।
ਸੰਧੂ ਸਾਹਿਬ, ਮੁੱਲ ਭਾਵੇਂ ਪਚਾਸੀ ਕਰ ਲਈਏ, ਭਾਵੇਂ ਅੱਸੀ ਕਰ ਲਈਏ, ਦੋ ਹਜ਼ਾਰ ਅੱਸੀ ਚ ਛੋੜ,
ਹਾਂਜੀ, ਪਚਾਸੀ ਚੋਂ ਅੱਸੀ ਚੋਂ ਦੋ ਹਜ਼ਾਰ ਛੋਟ, ਅਠੱਤਰ ਹਜ਼ਾਰ ਦੀ ਹੋ ਗਈ, ਅਠੱਤਰ ਹਜ਼ਾਰ ਦੀ
ਅੱਸੀ ਚ ਦੋ ਹਜ਼ਾਰ ਛੋੜ, ਮੁੱਲ ਨੱਬੇ ਪਚਾਨਵੇਂ, ਹਾਂਜੀ, ਅਠੱਤਰ ਹਜ਼ਾਰ ਰੁਪਏ ਦੀ। ਦਸ ਕਿਲੋ ਖੁੱਲਾ ਡੁੱਲਾ ਦੁੱਧ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਵੀ। ਮੱਝ ਕੱਲ ਦੇ ਜੀ ਨਹੀਂ ਲਾਇਆ ਅਜੇ ਮੱਝ ਨੇ ਹੁਣ।
ਬਿਲਕੁਲ।
ਹਾਂਜੀ,
ਵੀਰਾਂ ਦਾ ਵੀ ਬਾਰਾਂ ਤੋਂ ਪਲੱਸ ਚੱਲੂਗੀ, ਤੇਰਾਂ ਚੌਦਾਂ ਲੀਟਰ ਚਵਾ ਦੂਗੀ। ਪਰ ਦੋਸਤੋ ਆ ਤੁਹਾਡੇ ਸਾਹਮਣੇ ਆ ਤੇ ਅਠੱਤਰ ਹਜ਼ਾਰ ਦੀ ਦਿੱਤੀ ਜਾਊਗੀ, ਠੀਕ ਆ।
ਚਵਾਈ ਇੱਕ ਨੰਬਰ ਜੀ। ਕੱਟੀ ਐਮ ਉਨੱਤੀ ਦੀ ਮਗਰ ਵਿਖਾ ਦੇ ਚੰਗੀ ਤਰ੍ਹਾਂ ਕਰੇ।
ਤੇ ਕੱਟੀ ਇੱਕ ਵਾਰੀ ਤੁਸੀਂ ਫੇਰ ਦੇਖੋ, ਆ ਐਮ ਉਨੱਤੀ ਦੀ ਮਗਰ ਕੱਟੀ।
ਕੱਟੀ ਨੂੰ ਸਾਰਾ ਦੁੱਧ ਛੱਡਦੇ ਰਹੇ ਜੀ ਉਹ।
ਤੇ ਕੱਟੀ ਵੀਰਾਂ ਦਾ ਵੀ ਪੰਜ ਹਜ਼ਾਰ ਆਪਾਂ ਮਿਹਨਤ ਕਰ ਲਾਂਗੇ ਹੋਰ ਵੀ, ਠੀਕ ਆ, ਜੇ ਕਿਸੇ ਨੇ ਕੱਟੀ ਰਖਾਉਣੀ ਰੱਖਣੀ ਹੈ, ਠੀਕ ਆ। ਤੇ ਫਿਲਹਾਲ ਕੋਈ ਵੀਰ ਛੱਡਦਾ ਨਹੀਂ ਹੁੰਦਾ ਗਾ ਕੱਟੀ ਤੇ, ਉਹ ਵੀ ਜੇਕਰ ਐਮ ਉਨੱਤੀ ਦੀ ਆ।
ਵੀਰ ਜੀ ਕੱਟੀ ਇਹਦੇ ਪਿੱਛੇ ਕੱਟੀ ਦਸ ਕਿਲੋ ਤਿਆਰ ਹੈ ਇਹਦੇ ਥੱਲੇ।
ਤੇ ਇਹ ਦਸ ਕਿਲੋ ਬਿਲਕੁਲ ਹਾਜ਼ਰ ਆ ਜੀ ਹੁਣ।
ਹਾਂਜੀ ਹਾਂ, ਬਿਲਕੁਲ ਨੈਟ ਤੋਲ ਵਾਲਾ।
ਤੇ ਕਿੰਨੀ ਦਿਨਾਂ ਦੀ ਸੂਈ ਏ?
ਸੂਈ ਚੌਥਾ ਪੰਜਵਾਂ ਦਿਨ ਹੋਗਾ ਉਹ ਕੱਟੀ ਵੀਰ ਜੀ।
ਇਹ ਤਾਂ ਮਗਰ ਵੀ ਕੱਟੀ ਆ, ਚੌਥਾ ਪੰਜਵਾਂ ਦਿਨ ਆ ਦੋਸਤੋ, ਤੀਜਾ ਸੂਆ ਮੰਨ ਲਓ, ਕੋਈ ਚੌਥਾ ਮੰਨ ਲਓ, ਬਸ ਇੱਥੇ ਇੱਕ ਸੂਆ ਹੋਊਗਾ, ਠੀਕ ਆ।
ਹਾਂਜੀ ਹਾਂਜੀ,
ਤੇ ਆਹ ਕਰੋ ਚੈੱਕ ਜਰਾ, ਤੇ ਦਸ ਕਿਲੋ ਹੈਗਾ ਨੈਟ ਹੁਣ।
ਤੋਲ ਕੇ ਦਿਆਂਗੇ ਵੀਰ ਜੀ ਦੁੱਧ ਦਸ, ਹਾਂ, ਦਸ ਕਿਲੋ ਨੈਟ।
ਲਓ ਵੀ ਤੋਲ ਕੇ ਦਸ ਕਿਲੋ, ਠੀਕ ਆ। ਤੇ ਆਹ ਸਿੰਗੀ ਸੁੰਗੀ ਆ, ਮੂੰਹ ਮੱਥਾ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਦੇਖੋ ਜੀ, ਠੀਕ ਆ। ਆਹ ਥਣ ਭਾਂਡਾ ਬਿਲਕੁਲ। ਤੇ ਹੁਣ ਤਾਂ ਦੁੱਧ ਬਣ ਗਿਆ ਹੋਊਗਾ ਤਕਰੀਬਨ, ਆਹ ਦੁੱਧ
ਹਾਂਜੀ, ਦੁੱਧ ਵੀਰ ਜੀ, ਦੁੱਧ। ਹਾਂ, ਉਹ ਬੱਚਾ ਦਿਖਾ ਦੇ ਨਾਲ ਦੂਜੇ ਦੂਜੇ ਨੰਬਰ ਤੇ ਇਧਰੋਂ।
ਲਓ ਜੀ। ਉਹ ਸੈਕਿੰਡ ਦੂਜੇ ਨੰਬਰ ਤੇ, ਠੀਕ ਆ ਜੀ।
ਹਾਂਜੀ, ਉਧਰੋਂ ਦੂਜੇ ਨੰਬਰ ਤੇ ਭਾਵੇਂ ਇਧਰੋਂ ਦੂਜੇ ਨੰਬਰ।
ਆਹ ਦੂਜੇ ਨੰਬਰ ਤੇ ਜਿਹੜਾ ਦੋਸਤੋ ਬੱਚਾ ਦਿਖਾ ਦਿੰਦੇ ਆ, ਆਹ ਕੱਟੀ ਆ ਫੀਮੇਲ, ਆਹ ਦੇਖੋ ਜੀ, ਠੀਕ ਆ।
ਕੱਟੀ ਹੈ ਜੀ।
ਇਹ ਫੀਮੇਲ ਕਾਫ ਆ। ਬਾਕੀ ਆਪਾਂ ਤੁਹਾਨੂੰ ਮੱਝ ਹੁਣ ਖੋਲ ਕੇ ਤੋੜ ਕੇ ਦਿਖਾਉਣੇ ਤਸੱਲੀ ਦੇ ਨਾਲ। ਤੇ ਦਸ ਕਿਲੋ ਜਿਹੜਾ ਕਿਸੇ ਵੀਰ ਨੇ ਅੱਜ ਚਵਾਈ ਕਰ ਲੈਣੀ ਆ, ਠੀਕ ਆ ਦੋਸਤੋ। ਬਾਕੀ ਅੱਗੇ ਜਿੱਦਾਂ ਜਿੱਦਾਂ ਸੇਵਾ ਕਰ ਲਓਗੇ, ਹੋ ਸਕਦਾ ਵੀ ਪਲੱਸ ਕਿੰਨਾ ਕੁ ਚਵਾਈ ਕਰਾ ਦੇ, ਠੀਕ ਆ।
ਦਸ ਬਾਰਾਂ ਬਾਰਾਂ ਕਿਲੋ ਖੁੱਲਾ ਡੁੱਲਾ।
ਲਓ ਬਈ, ਲਓ ਜੀ, ਠੀਕ ਆ। ਤੇ ਬਿਲਕੁਲ ਜਿਹੜੀ ਦੋਸਤੋ ਪਤਲੇ ਪਿੰਡੇ ਦੇ ਵਿੱਚ ਕੱਦ ਕੁੱਦ ਇਹਦਾ ਵੀ ਚੰਗਾ ਹੈ, ਠੀਕ ਹੈ ਜੀ। ਮੀਡੀਅਮ ਤੋਂ ਪਲੱਸ ਹਾਈਟ ਆ ਇਸ ਮੱਝ ਦੀ, ਠੀਕ ਆ। ਬਾਕੀ ਥਣ ਭਾਂਡਾ ਬੜੀ ਵਧੀਆ, ਬਣਤਰ ਬੁਣਤਰ ਚੰਗੀ ਆ ਥਣਾਂ ਦੀ, ਹਵਾਨੇ ਦੀ ਬਣਤਰ ਚੰਗੀ ਹੈ, ਬਿਲਕੁਲ ਕਸਮੇ ਲੇਵੇ ਦੀ ਹੈ, ਟੈਟ ਆਰਡਰ ਦੀ ਹੈ ਦੋਸਤੋ। ਤੇ ਦੁੱਧ ਪਸ਼ੂ ਚੰਗਾ ਕੱਢ ਦਿੰਦੇ ਆ ਟੈਟ ਕਸਮੇ ਲੇਵੇ ਵਾਲੇ, ਠੀਕ ਹੈ।
ਮੁੱਲ ਵੀਰ ਜੀ ਇਹਦਾ ਪਚਾਸੀ ਕਰਾ ਲਓ, ਤਿਰਾਸੀ ਕਰਾ ਲਓ,
ਹਾਂਜੀ,
ਇੱਕ ਹਜ਼ਾਰ ਅੱਸੀ ਦੀ ਛੋਟ ਕਿ ਦੋ ਕਰ ਦਈਏ?
ਇੱਕ ਹਜ਼ਾਰ ਅੱਸੀ। ਖੁੱਲ੍ਹ ਕਰ ਦਿਓ, ਖੁੱਲ੍ਹਾ ਜਿੰਨਾ ਵੀ ਹੋ ਸਕਦਾ ਜੀ।
ਦੋ ਹੀ ਕਰ ਦੇਣੇ, ਵੇਖੀ ਗਈ।
ਹੈ ਜੀ, ਕਾਫੀ ਦਿਨਾਂ ਬਾਅਦ ਆਪਾਂ ਦਰਸ਼ਨ ਮੇਲੇ ਹੋਏ ਆ ਤੇ ਪੂਰਾ ਕਰ ਦਈਏ ਖੁੱਲ੍ਹਾ ਜਿੰਨਾ ਵੀ।
ਹਾਂ, ਪਰ ਇੰਨੇ ਦੀ ਦੇਣੀ ਨਹੀਂ, ਇੰਨੇ ਸਾਫ ਲੇਵੇ ਵਾਲੀ। ਦਸ ਕਿਲੋ ਖੁੱਲਾ ਡੁੱਲਾ ਸੰਧੂ ਸਾਹਿਬ ਦੁੱਧ ਦੇ ਥੱਲੇ।
ਠੀਕ ਆ ਜੀ, ਦੋ ਹਜ਼ਾਰ ਜਿਹੜੀ ਦੋਸਤੋ ਅੱਸੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਅਠੱਤਰ ਦੀ ਹੋ ਜਾਊਗੀ।
ਹਾਂ, ਕੋਈ ਮੈਂ ਵੇਖ ਲਓ।
ਠੀਕ ਆ, ਬਾਕੀ ਲਓ ਵੀ ਭਰਾਵੋ।
ਹਾਂ, ਸੱਤਾਂ ਅੱਠਾਂ ਦਿਨਾਂ ਦੀ ਕੋਈ ਲਾ ਲੇ, ਕੋਈ ਦਸਾਂ ਦਿਨਾਂ ਦੀ ਸੂਈ ਲਾ ਲੇ ਵੀ। ਕੱਟੀ ਪਿੱਛੇ ਵੀਰ ਕੱਟੀ।
ਠੀਕ ਆ, ਇਹਦਾ ਮਗਰ ਵੀ ਕੱਟੀ ਆ ਜਿਹੜੀ ਇੱਕ ਹੋਰ ਤੁਹਾਨੂੰ ਲਾਸਟ ਦੇ ਵਿੱਚ ਆ, ਇਹ ਵੀ ਸੂਈ ਸਵਾਈ ਆ।
ਸੂਈ ਸਵਾਈ ਦਸ ਕਿਲੋ ਇਹਨ ਥੱਲੇ ਦੁੱਧ ਵੀਰੇ।
ਦਸ ਕਿਲੋ ਇਹਦੇ ਕੋਲ ਵੀ ਜਿਹੜਾ ਦੁੱਧ ਆ।
ਦੁੱਧ ਗਿਆਰਾਂ ਕਿਲੋ, ਪਰ ਆਪਾਂ ਦਸ ਕਿਲੋ ਦੇਣਾ ਇਹਨ ਥੱਲੇ ਤੋਲ ਕੇ।
ਤੇ ਸੂਆ ਇਹਦਾ ਜੀ?
ਸੂਆ ਵੇ ਬੱਚਾ ਜੀ, ਸੱਤਾਂ ਦਿਨਾਂ ਦਾ ਲਾ ਲੇ, ਕੋਈ ਅੱਠਾਂ ਦਾ ਲਾ ਲੇ ਵੀਰ, ਕੋਈ ਦਸਾਂ ਦਾ ਲਾ ਲੇ।
ਅੱਛਾ ਜੀ, ਸੱਤ ਅੱਠ ਦਸ ਦਿਨ ਜਿਹੜਾ ਵੀ ਤੁਹਾਨੂੰ ਸੂਤ ਪੈਂਦਾ ਦੋਸਤੋ ਦਿਨ ਲਾ ਲਿਓ।
ਹਾਂਜੀ, ਕੋਈ ਇੱਕ ਦੋ ਦਿਨਾਂ ਦਾ ਕਿਹੜਾ ਵੀਰ ਜੀ।
ਤੇ ਮਗਰ ਕੱਟੀ ਇਹਦੇ?
ਹਾਂਜੀ, ਕੱਟਾ ਕੱਟਾ ਵੀਰੇ।
ਕੱਟੀ ਇਹਦੇ ਮਗਰ ਕੱਟਾ ਹੈ।
ਹਾਂਜੀ, ਦੂਜਾ ਸੂਆ ਝੋਟੀ।
ਠੀਕ ਹੈ, ਦੂਜਾ ਸੂਆ ਤੇ ਕੱਟਾ ਮਗਰ, ਦਸ ਕੁ ਦਿਨ ਦਾ ਸਮਾਂ ਹੋ ਗਿਆ ਤੇ ਦਸ ਕਿਲੋ ਕੋਈ ਚਵਾਈ ਕਰ ਲਓ।
ਹਾਂਜੀ,
ਠੀਕ ਆ, ਆਹ ਦੇਖੋ ਜਰਾ ਫੇਸ ਕੁਆਲਿਟੀ, ਮੂੰਹ ਮੱਥਾ ਪੂਰੀ ਜਿਹੜੀ ਦੋਸਤੋ ਬੋਡੀ ਬਣਤਰ ਤੁਸੀਂ ਵੇਖ ਲਓ, ਵੇਲ ਕਾਫੀ ਆ, ਕੱਦ ਵੀ ਚੰਗਾ। ਠੀਕ ਆ, ਤੇ ਹਵਾਨਾ ਵੀ ਚੰਗਾ ਬਿਲਕੁਲ ਬਿਲਕੁਲ। ਜਿਹੜਾ ਇੱਕ ਪਹਿਲਣ ਵਾਲਾ ਜਿਹੜਾ ਦੋਸਤੋ ਥਣ ਲੱਗਾ, ਪਰ ਹੈ ਦੂਜੇ ਸੂਬੇ ਆ। ਠੀਕ ਆ, ਲਓ ਜੀ,
ਚੱਲ
ਨਗ ਜਿਹੜੇ ਦੋਸਤੋ ਅੱਜ ਤਕਰੀਬਨ ਛੇ ਸੱਤ ਨਗ ਅਵੇਲੇਬਲ ਨੇ ਤੇ ਸਾਰੀਆਂ ਮੱਝਾਂ ਝੋਟੀਆਂ ਜਿੰਨੀਆਂ ਵੀ ਆ ਸਾਰੀਆਂ ਸੂਈਆਂ ਸਵਾਈਆਂ। ਤੇ ਇਹਦਾ ਮੁੱਲ ਕੀ ਰਹੂਗਾ ਜੀ?
ਵੀਰ ਜੀ, ਮੁੱਲ ਭਾਵੇਂ ਪਚਾਨਵੇਂ ਕਰਾ ਲਓ, ਲੱਖ ਕਰਾ ਲਓ, ਇਹ ਬਾਨਵੇਂ ਹਜ਼ਾਰ ਰੁਪਏ ਦੀ ਹਾਂ ਨਾ ਹਾਂਜੀ, ਦੁੱਧ ਗਿਆਰਾਂ ਕਿਲੋ, ਪਰ ਆਪਾਂ ਦਸ ਤੋਲ ਕੇ ਦੇਣਾ ਵੀਰ, ਭਾਵੇਂ ਕੋਈ ਲੀਟਰ ਘਰੋਂ ਲੈ ਆਵੇ।
ਹਾਂ, ਬਾਨਵੇਂ ਦੀ।
ਇਹਦੇ ਥੱਲੇ ਨੈਟ ਇਹ ਮੈਂ ਜੋੜੇ ਥੱਲੇ, ਇਹਦੇ ਥੱਲੇ ਵੀ ਇੰਨਾ ਹੀ ਹੈ ਵੀਰ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਆ, ਮਤਲਬ ਦਸ ਦਸ ਕਿਲੋ ਤੋਂ ਘੱਟ ਤਾਂ ਹੈ ਨਹੀਂਗਾ।
ਹਾਂ ਹਾਂ ਤਿਆਰ ਹੈ, ਦਸ ਕਿਲੋ ਤਾਂ ਕਿਸੇ ਮੈਂ ਥੱਲੇ ਘੱਟ ਨਹੀਂ। ਇਹ ਝੋਟੀ ਹੈ ਵੀਰ ਜੀ ਇੱਕ ਛੇਵੇਂ ਨੰਬਰ ਤੇ ਚੋਲੀ ਹੁਣ ਕੋਈ ਵੀਰ ਚੋ ਗਿਆ।
ਹੂੰ ਅੱਛਾ, ਇਹ ਚਵਾਈ ਕਰ ਲਈ ਜੇ?
ਹਾਂਜੀ, ਚੋ ਗਿਆ ਵੀਰ ਕੋਈ ਸੌਦਾ ਨਹੀਂ ਹੋਇਆ ਨਾ ਨਾ ਇਹ ਦੋਵੇਂ।
ਚਵਾਈ ਹੋ ਗਈ? ਅੱਛਾ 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 ਅੱਛਾ, ਸੌਦਾ ਨਹੀਂ ਹੋਇਆ ਪਰ ਚਵਾਈ ਕਰ ਗਿਆ।
ਹਾਂ, ਚਵਾਈ ਕਰ ਲਈ, ਕੱਟੀ ਪਿੱਛੇ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਵੀਰੇ।
ਪਹਿਲਾਂ ਨਹੀਂ ਕੱਟੀ?
ਪਹਿਲਣ ਪਹਿਲਣ ਹੀ ਹੈ, ਪਲੂਣ ਆ।
ਠੀਕ ਆ, ਠੀਕ ਆ,
ਦਸ ਕਿਲੋ ਖੁੱਲਾ ਡੁੱਲਾ ਦੁੱਧ, ਪਰ ਪਹਾੜੇ ਤੇ ਮਿਲਦੀ ਦੋਵੇਂ ਟਾਈਮ, ਕੱਟੀ ਨੂੰ ਪਿੱਛੋਂ ਪਾਉਂਦੀ ਹੈ, ਬੱਚਾ ਹੋਵੇ ਕੱਟੀ ਆਵੇ।
ਪਹਾੜੇ ਤੇ ਬੱਚਾ ਮਗਰੋਂ ਪਾਉਂਦੀ। ਠੀਕ ਆ, ਦਿਨ ਕਿੰਨੇ ਕੁ ਦੀ ਸੂਈ ਆ?
ਪੰਦਰਾਂ ਦੀ ਲਾ ਲੇ ਕੋਈ, ਦਸਾਂ ਦੀ ਲਾ ਲਿਆ ਬੱਚਾ ਜੀ।
ਠੀਕ ਆ, ਦਸਾਂ ਪੰਦਰਾਂ ਦਿਨਾਂ ਦੀ ਜਿਹੜੀ ਦੋਸਤੋ ਇਹ ਸੂਈ ਆ।
ਹਾਂ, ਦਸ ਕਿਲੋ ਤੋਲ ਕੇ ਦੁੱਧ ਦਿਆਂ ਵੀਰ ਜੀ।
ਠੀਕ ਆ, ਤੇ ਬੱਚੇ ਨੂੰ ਬਾਅਦ ਵਿੱਚ ਛੱਡਣਾ ਪੈਂਦਾ। ਠੀਕ ਆ ਜੀ, ਪਹਿਲਾਂ ਚਵਾਈ ਕਰਕੇ ਬਾਅਦ ਵਿੱਚ ਬੱਚਾ ਛੱਡ ਕੇ ਤੁਸੀਂ ਰਜਾ ਸਕਦੇ ਹੋ।
ਹੁਣ ਚੋਈ ਹੋਈ ਹੈ ਵੀਰੇ,
ਠੀਕ ਆ, ਤੇ ਦਸ ਕੁ ਕਿਲੋ ਨੈਟ ਹੈਗਾ ਹੁਣ ਜੀ?
ਤੋਲ ਕੇ ਜੀ ਸੰਧੂ ਸਾਹਿਬ।
ਲਓ ਜੀ, ਦਸ ਕਿਲੋ ਬਿਲਕੁਲ ਨੈਟ ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਹੈ।
ਇਹ ਚੋਈ ਹੋਈ ਹੁਣ ਵੀਰੇ।
ਠੀਕ ਹੈ ਜੀ, ਪੰਦਰਾਂ ਕੁ ਦਿਨ ਦਾ ਸਮਾਂ, ਹੁਣ ਚਵਾਈ ਹੋ ਗਈ ਆ। ਕਿਉਂ ਜਿਹੜੇ ਦੋਸਤੋ ਬਿਲਕੁਲ ਗਾਹਕ ਆਏ ਸੀਗੇ, ਉਹਨਾਂ ਨੇ ਜਿਹੜੀ ਦੋਸਤੋ ਬਿਲਕੁਲ ਜਿਹੜੀ ਚਵਾਈ ਕਰਕੇ ਗਏ ਆ। ਠੀਕ ਆ, ਫਿਲਹਾਲ ਉਹਨਾਂ ਦਾ ਰਿਸਪੌਂਸ ਵੀ ਜਿਹੜਾ ਆਉਂਦੇ ਆਉਂਦੇ ਨੂੰ ਤੁਸੀਂ ਜਿਹੜੀ ਆਪ ਵੀ ਟਰਾਈ ਕਰ ਸਕਦੇ ਹੋ। ਜੇ ਸੇਲ ਹੋ ਗਈ ਤੇ ਉਹ ਵੀ ਦੱਸ ਦਿੱਤੀ ਜਾਊਗੀ ਤੁਹਾਨੂੰ, ਤੇ ਜੇ ਬਿਲਕੁਲ ਜਿਹੜੀ ਦੋਸਤੋ ਨਹੀਂ ਤਾਂ ਤੁਸੀਂ ਆਪ ਵੀ ਖਰੀਦ ਕਰ ਸਕਦੇ ਹੋ। ਠੀਕ ਆ, ਬਾਕੀ ਥਣ ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ ਵੇਖੋ, ਮੁੱਠੀ ਵਾਲਾ ਆਹ ਥਣ ਜੀ।
ਰੇਟ ਬਾਕੀ ਪੁੱਛ ਲੈਂਦੇ ਆ ਵੀਰ ਸੋਨੂੰ ਤੋਂ ਆਪਾਂ ਇਹ ਝੋਟੀ ਦਾ, ਪਹਿਲਾਂ ਝੋਟੀ ਦਾ ਕੀ ਰੇਟ ਆ ਤੇ ਮੁੱਲ ਕੀ ਰਹੂਗਾ ਇਹਦਾ ਜੀ?
ਮੁੱਲ ਵੀਰੇ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਪਝੱਤਰ ਹਜ਼ਾਰ ਰੁਪਏ ਦੀ।
ਹਾਂ, ਪਝੱਤਰ ਦੀ।
ਹਾਂਜੀ, ਦਸ ਕਿਲੋ ਦੁੱਧ ਹੋਇਆ ਵੀਰ ਕੋਈ ਲੈ ਜੇ, ਨਾ ਆਇਆ ਤੁਹਾਨੂੰ ਫੋਨ ਕਰ ਸਕਦਾ ਇਹ ਝੋਟੀ।
ਠੀਕ ਠੀਕ ਹੈ ਜੀ।
ਹਾਂ, ਇਸੀ ਦੀ ਇੰਨੀ ਗਰੰਟੀ ਹੈ। ਥੱਲੇ ਤੋਲ ਕੇ ਦੁੱਧ ਦਿਆਂਗੇ ਦਸ ਕਿਲੋ।
ਲਓ ਜੀ,
ਪਾੜਾ ਸੁੱਟੋ ਉਸ ਵੇਲੇ ਪਸ਼ੂ ਦੀ, ਬੱਚਿਆਂ ਨੂੰ ਦੋਵੇਂ ਟਾਈਮ ਮਗਰੋਂ ਪਾਉਂਦੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਨੰਬਰ ਨੜਿਨਵੇਂ।
ਬਾਕੀ ਥਣ ਲੇਵੇ ਜਿਹੜੇ ਦੋਸਤੋ ਮੈਂ ਦਿਖਾਤੇ ਆ, ਪੂਰੇ ਪੂਰੇ ਸਾਫ ਥਣ ਲੇਵੇ ਆ, ਠੀਕ ਆ। ਕੋਈ ਬਾਈ ਸ਼ਾਈ ਕੋਈ ਦੂਜਾ ਤੀਜਾ ਕੰਮ ਨਹੀਂ ਹੈਗਾ ਗਾ। ਫਿਲਹਾਲ ਤੁਸੀਂ ਛੇ ਪਸ਼ੂ ਜਿਹੜੇ ਦੇਖ ਲਏ ਆ, ਸਾਰੇ ਸੂਏ ਸਵਾਏ ਆ। ਤਸੱਲੀ ਨਰਕ ਪਰਖ ਆਪਣੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ, ਪਿੰਡ ਚੋਟੀਆਂ ਵਿਜ਼ਿਟ ਕਰਕੇ, ਠੀਕ ਆ। ਬਿਲਕੁਲ ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਲਾਗੇ ਆ ਦੋਸਤੋ। ਇੱਕ ਪਾਸੇ ਜੋਗੇ ਵਾਲਾ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ ਤੇ ਸ਼ਾਹ ਬੋਕਰ ਬਿਲਕੁਲ ਨੇੜੇ ਆ।
ਸ਼ਾਹ ਬੋਕਰ ਨੇੜੇ ਰਹਿ ਜਾਂਦੇ ਕਈ ਵੀਰ, ਫਿਰ ਉਹ ਚੋਟੀਆਂ ਦੂਜੇ ਦਾ ਭੁਲੇਖਾ ਤਲਵੰਡੀ ਵਾਲੀ ਦਾ ਪੈ ਜਾਂਦਾ ਵੀਰਾਂ ਨੂੰ।
ਹਾਂਜੀ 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 ਤੇ ਸ਼ਾਹ ਬੋਕਰ ਬਿਲਕੁਲ ਜਿਹੜਾ ਦੋਸਤੋ ਨੇੜੇ ਆ ਤੇ ਫਤਿਹਗੜ੍ਹ ਪੰਜਤੂਰ ਬਿਲਕੁਲ ਸ਼ਹਿਰ ਲੱਗਮਾ ਲੱਗਦਾ ਤੇ ਬਿਲਕੁਲ ਸੜਕ ਉੱਪਰ ਤੇ ਜੋਗੇ ਵਾਲਾ ਪਿੰਡ, ਜੋਗੇ ਵਾਲੇ ਰੋਡ ਦੇ ਉੱਪਰ ਜਿਹੜਾ ਦੋਸਤੋ ਵੀਰ ਸੋਨੂੰ ਦਾ ਘਰ।
ਹਾਂਜੀ, ਸ਼ਾਹ ਬੋਕਰ ਸੜਕ ਦੇ ਉੱਪਰ ਜੋਗੇ ਵਾਲੇ ਰੋਡ ਤੇ ਘਰ ਵੀਰ ਜੀ ਆਪਣਾ।
ਤੇ ਨੰਬਰ ਬੋਲੀਏ ਵੀਰ ਸੋਨੂੰ।
ਨੜੇ ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਸੌ ਤੇਰਾਂ, ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ,
ਆਹ ਨੰਬਰ ਜਿਹੜੇ ਆ ਦੋਸਤੋ ਵੀਰ ਸੋਨੂੰ ਦੇ ਆ, ਠੀਕ ਆ। ਤੇ ਪਸ਼ੂ ਜਿਹੜੇ ਆ ਹਰ ਟਾਈਮ ਇੱਥੇ ਆਉਂਦੇ ਰਹਿੰਦੇ ਵੀ ਪੰਜ ਸੱਤ ਅੱਠ ਸੱਤ, ਠੀਕ ਹੈ।
ਪਸ਼ੂ ਸੰਧੂ ਸਾਹਿਬ ਕੋਈ ਵੀ ਨਹੀਂ ਮਾੜਾ, ਵੇਖੋ ਕਿੱਡੇ ਪਲੇ ਪਲਾਏ, ਸਾਰੀਆਂ ਸੀਲ ਸਾਊ।
ਬਿਲਕੁਲ ਚੰਗੇ ਪਸ਼ੂ ਆ ਓਵਰਆਲ ਜਿੰਨੇ ਵੀ ਦਿਖਾਏ ਆ, ਭਾਰੇ ਪਿੰਡੇ ਦੇ ਆ, ਕੱਦ ਕੁੱਦ ਸੋਹਣਾ ਵੀ ਕੋਈ ਏਡੀ ਨਹੀਂ ਵੀ ਬਾਹਲੀ ਮਾੜੀ ਜਾਂ ਛੋਟੀ ਮਧਰੀ ਤੁਹਾਨੂੰ ਮੱਝ ਮਿਲ ਜੂਗੀ ਤੇ ਚੰਗੇ ਸੋਹਣੇ ਕੱਦ ਬੁੱਤ ਵਾਲੀਆਂ ਨੇ, ਠੀਕ ਆ।
ਹਾਂ, ਚਵਾਈ ਇੱਕ ਨੰਬਰ, ਕੋਈ ਮੈਂ ਬਾਈ ਨਾ ਰੱਖੂਗੀ।
ਤੇ ਰੇਟ ਪੜਤਾ ਵੀ ਬਿਲਕੁਲ ਤੁਹਾਨੂੰ ਜੈਨੂਅਨ ਲੱਗੂਗਾ, ਜਾਇਜ਼ ਆ ਜਿੱਥੋਂ ਤੱਕ ਦੋਸਤੋ ਤੁਹਾਡੀ ਸਮਝ ਆ, ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀਰ ਮੁੱਲ ਲਗਾਵੇ, ਕੋਈ ਜਿਹੜਾ ਗੁੱਸਾ ਗਿਲਾ ਨਹੀਂ ਆ। ਇਸ ਤੋਂ ਪਹਿਲਾਂ ਤੁਸੀਂ ਬਸ ਬਸ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਨਹੀਂ, ਕੋਈ ਗੁੱਸਾ ਗੱਲਾਂ ਨਹੀਂ ਵੀਰ, ਆਪਦਾ ਸਮਝ ਲਾ ਕੋਈ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।